ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਣਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਹੈ। ਫਰੀਦਕੋਟ ਤੋਂ ਚਹਿਲ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਇਹਦੇ ਨੇੜੇ ਕੋਟ ਸੁਖੀਆ, ਢੁੱਡੀ, ਪੱਕਾ ਇਹ ਪਿੰਡ ਦੇ ਆਸ-ਪਾਸ ਦੇ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਹੈ। ਇਹਦੇ ਕੋਲ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਹੁੰਦੇ ਆ। ਕੱਲ੍ਹ ਹੀ ਇੱਕ ਵੀਡੀਓ ਦਿਖਾ ਕੇ ਹਟਿਆ ਜਿਹਦੇ 'ਚ ਕੁਛ ਗਾਵਾਂ ਦਿਖਾਈਆਂ ਸੀ। ਅੱਜ ਫੇਰ ਕੁਛ ਹੋਰ ਵਹਿੜਾਂ ਬਾਈ ਕੋਲ ਵਿਕਰੀ ਵਾਲੀਆਂ ਆਈਆਂ ਵੀਆਂ, ਜਿਹੜੀਆਂ ਇਸ ਵੀਡੀਓ 'ਚ ਤੁਹਾਨੂੰ ਦਿਖਾਉਣੀਆਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ, ਨੰਬਰ ਸਕਰੀਨ ਉੱਤੇ ਚੱਲੂਗਾ। ਤਸੱਲੀ ਕਰਨ ਦਾ ਹੱਕ ਹੈ ਤੇ ਆਪਦੀ ਤਸੱਲੀ ਕਰਕੇ ਖਰੀਦ ਲਿਓ। ਆਓ ਡਿਟੇਲ ਪੁੱਛਣੀ ਸ਼ੁਰੂ ਕਰੀਏ ਦੋਸਤੋ ਸੂਈਆਂ ਸਵਾਈਆਂ ਗਾਵਾਂ ਤੋਂ। ਦੋ ਗੱਭਣ ਦਿਖਾ ਦੂੰਗਾ ਤੇ ਦੋ ਹੀ ਤਾਜ਼ੀਆਂ ਸੂਈਆਂ ਹੋਈਆਂ। ਪਹਿਲੇ ਨੰਬਰ ਤੇ ਬੜੀ ਸੋਹਣੀ ਗਾਂ ਖੜੀ ਹੈ, ਤੋਂ ਸ਼ੁਰੂਆਤ ਕਰਦੇ ਹਾਂ। ਜਸਵੰਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਜਸਵੰਤ, ਪਹਿਲੇ ਨੰਬਰ ਤੇ ਜਿਹੜੀ ਗਾਂ ਬਾਈ, ਕਿੰਨਵਾਂ ਸੂਆ ਸੂਪੀ ਹੈ?
ਇਹ ਦੂਜਾ ਸੂਆ ਤੇ 6 ਦੰਦ ਆ ਬਾਈ। ਇਹ ਹਾਂ, ਇਹ ਸੁਬਾ 5 ਵਜੇ ਸੂਈ ਆ ਤੇ ਇਹਦੀ 9 ਵਜੇ ਜੇਰ ਪੈ ਗਈ ਸੀ ਬਾਈ।
6 ਦੰਦ, ਦੂਜਾ ਸੂਆ। ਠੀਕ ਹੈ।
ਤੇ 5-6 ਕਿਲੋ ਇਹਦਾ ਦੁੱਧ ਆਪਾਂ ਕੱਢਿਆ, ਆਪਣੇ ਕੋਲ ਪ੍ਰੋਪਰ ਵੀਡੀਓ ਹੈਗੀ ਆ।
ਵੀਡੀਓ ਬਣਾ ਕੇ ਕੱਢਿਆ।
ਹਾਂ, ਦੁੱਧ ਨੇ ਪਹਿਲਾਂ ਨੇ 24-25 ਕਿਲੋ ਦਿੱਤਾ ਬਾਈ, 28-27 ਕਿਲੋ ਨਾਰਮਲ ਦੁੱਧ ਦੇ ਦੂਗੀ।
ਡਿਮਾਂਡ ਕੀ ਰਹਿਣੀ ਜਸਵੰਤ?
ਡਿਮਾਂਡ ਬਾਈ ਦੀ ਲੈਣ ਦੇਣ 1,20,000 ਰੁਪਈਆ ਬਾਈ।
ਤੋਰ ਦਈਏ ਬਾਈ। ਬੱਚਾ ਇਹਨੇ ਵੱਛਾ ਦਿੱਤਾ ਹੈ।
ਹਾਂ ਬਾਈ, ਸਾਰੇ ਦੋਵਾਂ ਗਾਂਆਂ ਮਗਰ ਵੱਛਾ ਹੀ ਆ ਬਾਈ, ਉਹਦੇ ਮਗਰ ਵੀ ਵੱਛਾ ਹੀ ਆ।
ਓਕੇ, ਬੱਚੇ ਦੋਸਤੋ ਦੋਨਾਂ ਨਾਲ ਹੀ ਮੇਲ ਕਾਫ ਹੈ। ਸੂਆ ਦੂਜਾ ਸੂਈ ਹੈ, 5-6 ਕਿਲੋ ਦੁੱਧ ਬਾਈ ਕਹਿੰਦਾ ਵੀ ਪ੍ਰੋਪਰ ਵੀਡੀਓ ਬਣਾ ਕੇ ਚੋਇਆ।
ਰੀਜਨਲ 6 ਦੰਦ ਆ ਬਾਈ।
ਠੀਕ ਹੈ, ਤੇ 6 ਦੰਦ ਮੂੰਹ ਦੇ ਵਿੱਚੋਂ ਦੂਜਾ ਸੂਆ। ਬੜਾ ਸੋਹਣਾ ਢਾਂਚਾ, ਜਿੰਨਾ ਸੋਹਣਾ ਢਾਂਚਾ ਓਨਾ ਹੀ ਸੋਹਣਾ ਥਣ ਤੇ ਹਵਾਨਾ ਹੈ। ਨਾੜਾਂ ਹਵਾਨੇ ਤੇ ਤੁਸੀਂ ਦੇਖੋਗੇ ਬੜੀਆਂ ਚੰਗੀਆਂ ਨਜ਼ਰ ਆਉਣਗੀਆਂ। ਬਾਕੀ ਸਟਰਕਚਰ ਦੇਖੋ ਕਰਮ ਵਾਲੀ ਦਾ। ਜਸਵੰਤ, ਇਧਰ ਅੰਦਰ ਨੂੰ ਲੈ ਜਾਈਂ ਬਈ ਫੇਰ। ਸੋ ਫੇਰ ਇੱਕ ਵਾਰ ਹਵਾਨਾ ਦੇਖਿਓ, ਜੇ ਤਾਜੀ ਸੂਈ ਗਾਂ ਜਾਂ ਮੱਝ ਬੱਚੇ ਦਾ ਵੱਧ ਕਰਦੀ ਹੁੰਦੀ ਹੈ। ਸੋ ਦੋਨੀ ਸਾਈਡ ਤੇ ਨਾੜਾਂ ਹਵਾਨੇ ਤੇ ਦਿਸਣਗੀਆਂ। ਹਵਾਨਾ ਇਸ ਤਰੀਕੇ ਨਾਲ ਵੀ ਤੁਸੀਂ ਇਹਦਾ ਦੇਖ ਸਕਦੇ ਹੋ। ਲਿਆ ਬਾਈ ਹੁਣ ਵਾਪਸ। ਸੋ ਇਹ ਗਾਂ ਪਹਿਲੇ ਨੰਬਰ ਤੇ 1,20,000 ਚ ਮਿਲੂਗੀ ਤੁਹਾਨੂੰ। ਬਿਊਟੀ ਵੀ ਫੁੱਲ ਹੈ, ਮਜ਼ਬੂਤ ਢਾਂਚਾ ਹੈ ਤੇ ਦੁੱਧ ਵੀ ਆਸ ਆ ਸੋਹਣਾ ਦਿੰਦੀ ਰਹੂਗੀ। ਖੈਰ ਉਹ ਤੁਹਾਡੀ ਸੇਵਾ ਤੇ ਹੈ, ਤੁਸੀਂ ਜਿੰਨੀ ਸੇਵਾ ਕਰ ਲਓਗੇ ਓਨਾ ਚੋ ਲਓਗੇ। ਪਹਿਲੇ ਨੰਬਰ ਤੇ ਇਹਨੂੰ ਦੇਖੋ। ਇਹ ਤੋਂ ਬਾਅਦ 'ਚ ਫੇਰ ਇੱਕ ਸੂਈ ਸਵਾਈ ਗਾਂ, ਇਹਨੇ ਵੀ ਵੱਛੇ ਨੂੰ ਜਨਮ ਦਿੱਤਾ। ਜਸਵੰਤ, ਇਹ ਕਿੰਨਵਾਂ ਸੂਆ ਸੂਪੀ?
ਇਹ ਤੀਜਾ ਸੂਆ ਬਾਈ। ਇਹ ਕੱਲ ਸ਼ਾਮੀ ਸੂਈ ਸੀ 6 ਵਜੇ।
ਠੀਕ ਹੈ।
ਇਹਦੀ 1:30 ਵਜੇ ਰਾਤ 10 ਵਜੇ ਜੇਰ ਪੈ ਗਈ ਸੀ।
ਹਾਂ।
ਰਾਤ ਆਪਾਂ 5 ਕਿਲੋ ਚੋਇਆ ਤੇ ਸਵੇਰ ਇਹ 7 ਕਿਲੋ ਬੋਲੀ ਚੋਈ ਆ ਬਾਈ ਆਪਾਂ।
ਠੀਕ ਹੈ ਬਾਈ, ਇਹਦੀ ਡਿਮਾਂਡ ਕੀ ਰਹਿਣੀ ਜਸਵੰਤ?
ਇਹਦੀ ਡਿਮਾਂਡ ਬਾਈ ਲੈਣ ਦੇਣ 85,000 ਰੁਪਈਆ।
ਤੋਰੀ।
ਦੁੱਧ ਨੇ 28 ਤੋਂ 30 ਕਿਲੋ ਲੀਟਰ ਦਿੱਤਾ ਬਾਈ ਦੂਜੇ ਸੂਏ ਗਰੰਟੀ ਨਾਲ।
ਠੀਕ ਹੈ,
25-26 ਦੀ ਗਰੰਟੀ ਤੇ ਕੋਈ ਭੈਣ ਭਰਾ ਲਿਜਾ ਸਕਦਾ।
ਤੋਰੀ ਬਾਈ। ਸੋ ਦੋਸਤੋ ਦੁੱਧ ਇਹਨੇ ਵੀ ਸੋਹਣਾ ਦੇਣਾ ਹੈ। ਦੁੱਧ ਇਹਦਾ 7 ਕਿਲੋ ਬਾਈ ਕਹਿੰਦਾ ਸੁਬਾਹ ਚੋਇਆ, 5 ਕਿਲੋ ਰਾਤ ਚੋ ਕੇ ਪਏ ਸੀ। ਵੱਛੇ ਨੂੰ ਜਨਮ ਦਿੱਤਾ। ਵੱਛਾ ਖੜਾ, ਤੁਸੀਂ ਅੰਦਾਜ਼ਾ ਲਾ ਲਓ, ਬਿਲਕੁਲ ਸਿੱਧੀਆਂ ਜਿਹੀਆਂ ਲੱਤਾਂ, ਹਜੇ ਕੱਚਾ ਨਾੜੂਆ ਕਿਉਂਕਿ ਸੂਈ ਰਾਤ ਹੀ ਹੈ ਗਾਂ। ਥਣ ਇਹਦਾ ਵੀ ਹੱਥੀ ਚੁਆਈ ਵਾਲਾ, ਜਿਹਨੇ ਥੋੜਾ ਕ੍ਰੋਸ ਅੰਗ ਗਾਂ ਖਰੀਦਣੀ ਹੈ ਉਹਦੇ ਵਾਸਤੇ ਵਧੀਆ ਰਹਿਣੀ ਹੈ। ਇਹ ਗਰਮੀ ਘੱਟ ਮਨਾਉਂਦੀਆਂ। ਹਵਾਨੇ ਦਾ ਰੁੱਖ ਹੁਣ ਵੀ ਪੂਰਾ ਭਰਿਆ ਵਿਆ, ਇਹ ਨਹੀਂ ਗੱਲ ਵੀ ਹਵਾਨਾ ਕੋਈ ਬਹੁਤਾ ਛੋਟਾ ਕਰ ਗਿਆ। ਬਾਈ ਲਿਆਈ ਵਾਪਸ ਫੇਰ।
ਸੋ ਇਹ ਗਾਂ ਦੇਖੋ ਦੋਸਤੋ, ਸੀਲ ਸ਼ਰੀਫ ਇੰਨੀ ਕਾ ਵੀ ਜਿੱਧਰ ਨੂੰ ਮਰਜ਼ੀ ਰੱਸਾ ਫੜ ਕੇ ਤੁਰ ਪੋ, ਮਗਰੇ ਹੀ ਤੁਰੀ ਫਿਰਦੀ ਹੈ। ਸੋ ਇਹਦਾ ਰੇਟ ਤੁਹਾਨੂੰ ਬਾਈ ਨੇ ਦੱਸਤਾ, ਬਾਕੀ ਤੁਸੀਂ ਤਸੱਲੀ ਕਰ ਲਿਓ ਜਿਹਨੂੰ ਜੱਚਦੀ ਹੈ। ਦੁੱਧ ਜਿਹੜਾ ਚੋਇਆ ਉਹ ਪ੍ਰੋਪਰ ਵੀਡੀਓ ਬਣਾ ਕੇ ਬਾਈ ਕਹਿੰਦਾ ਚੋਇਆ, ਉਹਦੇ ਚੋਂ ਤੁਹਾਨੂੰ ਇੱਕ ਤਾਂ ਧਾਰਾਂ ਦਾ ਅੰਦਾਜ਼ਾ ਹੋ ਜਾਊਗਾ ਵੀ ਕਿੱਦਾਂ ਦੀਆਂ ਨਿਕਲਦੀਆਂ, ਚੁਆਈ ਇਹਨਾਂ ਦੀ ਕਿਵੇਂ ਦੀ ਹੈ। ਦੂਜਾ ਦੁੱਧ ਦਾ ਆਈਡੀਆ ਹੋ ਜਾਣਾ ਵੀ ਚੋਇਆ ਕਿੰਨਾ ਕੁ ਹੈ। ਤੇ ਬਿਲਕੁਲ ਹੀ ਤਾਜ਼ੀ ਸੂਈ, ਹਜੇ ਪੂਛ ਵੀ ਦੇਖੋ ਤੁਸੀਂ, ਅਸੀਂ ਸਾਫ਼ ਨਹੀਂ ਕੀਤੀ ਉਵੇਂ ਹੀ, ਕਿਉਂਕਿ ਹਜੇ ਤਾਜ਼ਾ ਸੂਆ ਪਸ਼ੂ ਥੋੜਾ ਬਹੁਤਾ ਅੰਦਰੋਂ ਗੰਦ ਪਿਲ ਜਾ ਸੜਦਾ ਰਹਿੰਦਾ ਹੈ। ਇੱਕ ਗਾਂ ਹੈ ਤਾਂ ਸਿੰਗਾਂ ਵਾਲੀ, ਪਰ ਸੋਹਣੀ ਬਹੁਤ ਹੈ। ਜਸਵੰਤ ਬਾਈ, ਕੀ ਡਿਟੇਲ ਹੈ?
ਇਹ ਬਾਈ ਜਰਸੀ ਆ, ਪਹਿਲਾ ਸੂਆ ਤੇ ਦੋ ਦੰਦ ਆ ਰੀਜਨਲ, ਤੇ ਇਹਦੇ 5-6 ਦਿਨ ਪਏ ਆ।
ਠੀਕ ਹੈ।
ਤੇ ਪਹਿਲਣ ਵੱਛੀ ਬਾਈ 17-18 ਕਿਲੋ ਨਾਰਮਲ ਦੁੱਧ ਦਊਗੀ।
ਅੱਜ ਦਾ ਭਾਅ ਇਹਦਾ?
ਇਹਦਾ ਬਾਈ ਅੱਜ ਦਾ ਭਾਅ ਲੈਣ ਦੇਣ 63,000 ਰੁਪਿਆ। ਰੀਜਨਲ ਦੋ ਦੰਦ, ਸੀਲ ਸ਼ਰੀਫ ਬਹੁਤ ਆ, ਭਾਵੇਂ ਆਈਂ ਬਹਿ ਜਾਓ ਥੱਲੇ, ਬਹੁਤ ਪਿਆਰੀ ਵੱਛੀ ਆ ਬਾਈ।
ਠੀਕ ਹੈ,
ਤੇ ਹਾਈਟ ਇਹਦੀ ਬਾਈ ਕੋਈ ਭੈਣ ਭਰਾ ਛੋਟੀ ਨਾ ਕਵੇ, HF ਗਾਂ ਜਿੱਡੀ ਆ।
ਸਹੀ ਹੈ, ਖੋਲੀ ਬਾਈ।
ਹਾਂ, ਦੰਦ ਵੀ ਵਿਖਾ ਦੇਣੇ ਬਾਈ, ਰੀਜਨਲ ਦੋ ਦੰਦ ਬਾਈ।
ਠੀਕ ਹੈ, ਸੋ ਦੰਦੋਂ ਦੋ ਦੰਦ ਆ ਦੋਸਤੋ, ਕਨਫਰਮ ਹੈ। ਓਕੇ ਜਸਵੰਤ।
ਹਾਂ, ਦੋ ਦੰਦ ਬਾਈ ਰੀਜਨਲ।
ਸੋ ਜਿਹੜੇ ਦਿਸ ਜਾਂਦੇ ਆ ਫਿਰ ਇਹ ਹੁੰਦਾ ਵੀ ਤੁਹਾਨੂੰ ਦੱਸ ਹੀ ਦੇਣਾ ਦੇਖ ਕੇ। ਸੋ ਸਿੰਗ ਇਹਦੇ ਹੈਗੇ ਆ ਦੋਸਤੋ, ਅੱਗੇ ਨੂੰ ਜਾਂਦੇ ਆ ਸਿੰਗ, ਪਰ ਕੱਦ ਕਾਠ ਬਹੁਤ ਸੋਹਣਾ। ਇਹ ਤੋਂ ਜਰਸੀ ਦੇ ਚੰਗੇ ਬੱਚੇ ਲੈ ਸਕਦੇ ਆ ਤੁਸੀਂ। ਦੇਖੋ ਹਵਾਨਾ।
ਬਹੁਤ ਹੀ ਪਿਆਰੀ ਵੱਛੀ ਆ ਬਾਈ, ਕਦੇ ਕਦੇ ਹੀ ਆਉਂਦੀ ਆ ਸੀਜ਼ਨ 'ਚ। ਅੰਗ ਪੈਰ ਵੱਛੀ ਨੂੰ ਬਹੁਤ ਬਰੀਕ ਲੱਗੇ ਜ਼ਿਆਦਾ। ਇਹਨਾਂ ਤੋਂ 17-18 ਕਿਲੋ ਨਾਰਮਲ ਦੁੱਧ ਦੇਣਾ ਵੱਛੀ ਨੇ ਬਾਈ।
ਇਹਦਾ ਰੇਟ ਕੀ ਦੱਸਿਆ ਜੀ?
ਇਹਦਾ ਲੈਣ ਦੇਣ ਬਾਈ 63,000 ਰੁਪਈਆ ਬਾਈ।
63,000 ਰੇਟ ਦੋਸਤੋ। ਵੱਡੀਆਂ ਗਾਵਾਂ ਵਾਂਗੂ ਐ, ਕੱਦ ਕਾਠ ਵਾਲੀ ਆ, ਦੁੱਧ ਸੋਹਣਾ ਦਿੰਦੀ ਰਹੂਗੀ। ਜਰਸੀ ਦਾ ਸ਼ੌਂਕ ਰੱਖਦੇ ਆ ਤਾਂ ਇਹ ਤੋਂ ਤੁਸੀਂ ਜਰਸੀ ਦੀ ਬਰੀਡ ਵੀ ਤਿਆਰ ਕਰ ਸਕਦੇ ਹੋ। ਹਵਾਨਾ ਦੇਖੋ ਕਰਮ ਵਾਲੀ ਦਾ। 63,000 ਰੇਟ ਆ, ਸਿਰਫ ਇੱਕ ਸਿੰਗਾਂ ਕਰਕੇ ਮੰਨ ਲਓ ਵੀ ਇਹਦਾ ਰੇਟ ਜਿਹੜਾ ਉਹ 63,000 ਹੈ। ਇਹ ਤੋਂ ਅੱਗੇ ਇੱਕ ਹੋਰ ਕ੍ਰਾਸ ਬਰੀਡ ਗਾਂ।
ਇਹ ਬਾਈ ਤੀਜਾ ਸੂਆ, ਇਹ ਰਾਤ ਨੂੰ ਜਾਂ ਸੁਬਾਹ ਨੇ ਸੂ ਪੈਣਾ ਬਾਈ।
ਠੀਕ ਹੈ।
ਦੁੱਧ ਨੇ 15-14 ਕਿਲੋ ਦਿੱਤਾ ਦੂਜੇ ਸੂਏ, ਤੇ ਸੀਲ ਠੰਡੀ ਬਹੁਤ ਜ਼ਿਆਦੇ ਆ ਬਾਈ, ਭਾਵੇਂ ਐਂ ਬੈਠੇ ਰਹੋ ਕੋਈ ਚੱਕਰ ਨਹੀਂ।
ਠੀਕ ਹੈ।
ਹਾਂ ਬਾਈ, ਇਹਦਾ ਰੇਟ ਬਾਈ ਲੈਣ ਦੇਣ 52,000 ਰੁਪਈਆ।
ਜਸਵੰਤ, ਇਹਦਾ ਰੇਟ?
ਹਾਂ ਨਾ
ਖੋਲੀ। ਰੇਟ 52,000। ਜਦੋਂ ਨੂੰ ਵੀਡੀਓ ਦੇਖਦੇ ਆ ਬੱਚੇ ਨੂੰ ਜਨਮ ਦੇ ਦੂਗੀ। ਅੱਜ ਰਾਤ ਰਾਤ ਤੱਕ ਆਸ ਹੈ ਵੀ ਇਹ ਸੂ ਪੈਣੀ ਹੈ। ਬਰੀਡ ਇਹਦੀ ਕ੍ਰਾਸ ਹੈ। 52,000 ਰੇਟ ਹੈ। ਗਰਮੀ ਇਹਨੇ ਮੰਨਣੀ ਨਹੀਂ, ਮੱਝ ਵਾਲੀ ਗੱਲ ਹੈ। ਦੁੱਧ 14 ਕਿਲੋ 15 ਕਿਲੋ ਬਾਈ ਕਹਿੰਦਾ ਦੂਜੇ ਸੂਏ ਦਿੱਤਾ। ਤੁਸੀਂ ਦੇਖ ਲਓ ਵੀ ਤੁਸੀਂ ਕਿੰਨਾ ਚੋਲੋਗੇ।
ਬਸ 14-15 ਬਾਈ ਇਹਦੀ ਨਾਰਮਲ ਦੁੱਧ ਦੇ ਦੂਗੀ ਗਰਮੀ ਕਾਰਨ। ਹਾਂਜੀ,
ਥਣ ਹੱਥੀਂ ਚੁਆਈ ਵਾਲੇ ਆ।
ਬਾਕੀ ਪੋਲੀ ਪੂਲੀ ਬਹੁਤ ਆ ਬਾਈ।
ਠੀਕ ਹੈ। ਸੋ ਇਹ ਬਾਈ ਦੀ ਪਾਸ ਕੀਤੀ ਹੋਈ ਹੈ, ਪੋਲੀ ਚੰਗੀ ਹੈ। ਆਸ ਹੈ ਪਸੰਦ ਆਊਗੀ ਤੁਹਾਨੂੰ। 52,000 ਤੋਂ ਦੋਸਤੋ ਭਾਅ ਸ਼ੁਰੂ, 52, 63, 85 ਤੇ 120।
ਇੱਕ ਆਪਣੇ ਕੋਲ ਬਾਈ ਜਰਸੀ ਆਉਣ ਵਾਲੀ ਦੂਜਾ ਸੂਆ ਬਹੁਤ ਚੰਗੀ, ਕਿਸੇ ਭੈਣ ਭਰਾ ਨੇ ਲੈਣੀ ਹੋਵੇ 85,000 ਦੀ ਰੇਂਜ ਦੀ ਆ। ਦੂਜਾ ਸੂਆ ਦੁੱਧ 23-24 ਕਿਲੋ ਦੀ, ਬਹੁਤ ਪਿਆਰੀ ਵੱਛੀ ਆ।
ਠੀਕ ਹੈ,
ਤੇ ਆਜੂਗੀ ਘੰਟੇ ਡੇਢ ਘੰਟੇ, ਕਿਸੇ ਭੈਣ ਭਰਾ ਨੇ ਲੈਣੀ ਹੋਵੇ ਤਾਂ ਬਸ WhatsApp ਤੇ ਹੈਲੋ ਲੈ ਕੇ ਭੇਜ ਦਿਓ ਤੇ ਵੀਡੀਓ ਪਾ ਦਾਂਗੇ।
ਓਕੇ। ਸੋ ਟਾਈਟਲ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਜਿਹੜਾ, ਇਹ WhatsApp number ਵੀ ਹੈ ਨਾਲ ਬਾਈ ਦਾ। ਬਾਕੀ ਤੁਸੀਂ ਆ ਜਾਓ ਜੀ ਇੱਥੇ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।